ਵਾਹਿਗੁਰੂ ਸਾਹਿਬ ਜੀ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪਹਿਲਾ। ਆਵਹੁ ਭੈਣੇ ਗਲ ਮਿਲਹਿ ਅੰਕ ਸਹੇਲੜੀਆ। ਮਿਲ ਕੇ ਕਰੈ ਕਹਾਣੀਆਂ। ਸਮਰਥ ਕੰਤ ਕੀ ਆਹ। ਆਵਹੁ ਭੈਣੇ ਗਲ ਮਿਲਹਿ ਅੰਕ ਸਹੇਲੜੀਆ। ਮਿਲ ਕੈ ਕਰਹਿ ਕਹਾਣੀਆਂ। ਸਮਰਥ ਕੰਤ ਕੀ ਆਹ। ਸਾਚੇ ਸਾਹਿਬ ਸਭ ਗੁਣ ਔਗਣ ਸਭ ਆਸਾ। ਕਰਤਾ ਸਭ ਕੋ ਤੇਰੈ ਜੋਰ। ਏਕ ਸ਼ਬਦ ਵਿਚਾਰੀਐ, ਜਾਂ ਤੂੰ ਤਾਂ ਕਿਆ ਹੋਰ। ਕਰਤਾ ਸਭ ਕੋ ਤੇਰੈ ਜੋਰ। ਏਕ ਸ਼ਬਦ ਵਿਚਾਰੀਐ, ਜਾਂ ਤੂੰ ਤਾਂ ਕਿਆ ਹੋਰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ ਸ਼ਬਦਾ ਅਵਤਾਰ ਦੋ ਜਹਾਨ ਦੇ ਵਾਲੀ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨ੍ਹਾਂ ਜੀਆਂ ਦੀ ਅਪਾਰ ਕਿਰਪਾ ਦਾ ਸਦਕਾ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿੰਨਾਂ ਜੀਆਂ ਦੇ ਜੋ ਪਾਵਨ ਮੁਬਾਰਕ ਅਸਥਾਨਾਂ ਤੇ ਅੰਮ੍ਰਿਤ ਵੇਲੇ ਰੋਜ਼ਾਨਾ ਗੁਰੂ ਕੀ ਇਲਾਹੀ ਗੁਰਬਾਣੀ ਦੀ ਵਿਚਾਰ ਹੁੰਦੀ ਹੈ। ਤਿਨਾਂ ਵਿਚਾਰਾਂ ਦੇ ਅਧੀਨ ਅੱਜ ਜੋ ਪਾਵਨ ਮੁਬਾਰਕ ਸ਼ਬਦ ਦੀ ਵਿਚਾਰ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ੀ ਹੈ, ਉਸ ਦਾ ਪਾਠ ਆਪਾਂ ਹੁਣੇ-ਹੁਣੇ ਸਰਵਣ ਕੀਤਾ ਹੈ।
ਸਤਿਗੁਰੂ ਜੀ ਨੇ ਇਸ ਮੁਬਾਰਕ ਸ਼ਬਦ ਦੇ ਅੰਦਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਮਿਲਾਪ ਦਾ ਵਰਣਨ ਕੀਤਾ ਹੈ। ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਐ ਮਨੁੱਖ, ਜੋ ਨਿਰੰਕਾਰ ਜਿਹਦੇ ਹੁਕਮ ਦੇ ਵਿੱਚ ਹਰੇਕ ਜੀਵ ਤੁਰਦਾ ਹੈ, ਉਹਦੇ ਹੁਕਮ ਤੋਂ ਬਿਨਾਂ ਇੱਕ ਕਦਮ ਵੀ ਜੀਵ ਅੱਗੇ ਨਹੀਂ ਚੱਲ ਸਕਦਾ। ਉਸ ਵੱਡੇ ਦੇ ਨਾਲ ਜੁੜਨਾ ਕਰ। ਤਾਂ ਗੁਰੂ ਸਾਹਿਬ ਜੀ ਕਹਿੰਦੇ, ਇਹ ਜਿਹੜੀ ਸਮਝ ਹੈ, ਇਹ ਫਿਰ ਸਮਝ ਕਦੋਂ ਆਉਂਦੀ? ਜਦੋਂ ਮਨੁੱਖ ਗੁਰੂ ਕੀ ਸੰਗਤ ਕਰਦਾ ਤੇ ਸੰਗਤ ਵਿੱਚ ਬੈਠ ਕਰਕੇ ਬਾਣੀ ਦੀ ਵਿਚਾਰ ਕਰਦਾ ਹੈ। ਜਦੋਂ ਬਾਣੀ ਦੀ ਵਿਚਾਰ ਕਰਦਾ, ਫਿਰ ਮਨੁੱਖ ਨੂੰ ਇਹ ਸਮਝ ਆ ਜਾਂਦੀ ਹੈ ਕਿ ਸਾਡਾ ਸਾਰਿਆਂ ਦਾ ਰਾਖਾ ਉਹ ਅਕਾਲ ਪੁਰਖ ਹੈ। ਤੇ ਮਨੁੱਖ ਫਿਰ ਦੁਨੀਆ ਦੇ ਸਾਰੇ ਵਹਿਮ, ਭਰਮ, ਪਖੰਡ, ਡਰ ਆਦਿਕ ਇਹਨਾਂ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਸਰ ਕਰਦਾ ਹੈ। ਸੋ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਸੁਮੱਤ ਬਖਸ਼ਿਸ਼ ਕਰ ਰਹੇ ਹਨ। ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਜੀ ਦੀ ਮੁਬਾਰਕ ਬਾਣੀ ਦੀ ਵਿਚਾਰ ਆਪਾਂ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਤਿਨ੍ਹਾਂ ਜੀਆਂ ਦੀ ਮੁਬਾਰਕ ਰਸਨਾ ਤੋਂ ਇਹ ਪਾਵਨ ਸ਼ਬਦ ਸ੍ਰੀ ਰਾਗ ਦੇ ਅੰਦਰ ਉਚਾਰਨ ਹੋਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਜੀਆਂ ਦੇ ਪਾਵਨ ਅੰਗ 17 ਅਤੇ 18 ਦੇ ਉੱਪਰ ਅੰਕਿਤ ਹੈ। ਆਵਹੁ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ। ਗੁਰੂ ਸਾਹਿਬ ਜੀ ਨੇ ਪਹਿਲੀ ਪੰਕਤੀ ਦੇ ਵਿੱਚ ਸਤ ਸੰਗ ਦਾ ਜ਼ਿਕਰ ਕੀਤਾ ਹੈ। ਆਵਹੁ ਭੈਣੇ, ਭੈਣ ਸ਼ਬਦ ਗੁਰੂ ਸਾਹਿਬ ਜੀ ਨੇ ਇਸਤਰੀ ਵਾਚਕ ਇੱਥੇ ਉਚਾਰਨ ਕੀਤਾ ਹੈ ਤੇ ਗੱਲ ਜੀਵ ਆਤਮਾ ਦੀ ਕੀਤੀ ਹੈ। ਉਹ ਜੀਵ ਆਤਮਾ ਭਾਵੇਂ ਕਿਸੇ ਬੰਦੇ ਦੇ ਵਿੱਚ ਹੈ ਜਾਂ ਕਿਸੇ ਔਰਤ ਦੇ ਵਿੱਚ ਹੈ। ਜੀਵ ਆਤਮਾ ਦੀ ਗੱਲ ਕੀਤੀ, ਜਿੰਦ ਦੀ ਗੱਲ ਕਰਦੇ ਨੇ ਮਹਾਰਾਜ, ਕਹਿੰਦੇ ਆਵਹੁ ਭੈਣੇ ਗਲ ਮਿਲਹਿ। ਕਹਿੰਦੇ ਹੇ ਸਤਸੰਗੀ ਭੈਣ ਤੇ ਸਹੇਲੜੀ ਹੋ, ਆਓ ਕਹਿੰਦੇ ਪਿਆਰ ਦੇ ਨਾਲ ਗਲ ਮਿਲਹਿ। ਅੰਕ, ਅੰਕ ਤੋਂ ਭਾਵ ਹੁੰਦਾ ਜੱਫੀ ਪਾ ਕੇ ਮਿਲਣਾ। ਭਾਵ ਇਹ ਗੁਰੂ ਸਾਹਿਬ ਜੀ ਪਿਆਰ ਦੀ ਜਿਹੜੀ ਨਿਸ਼ਾਨੀ ਪ੍ਰਗਟ ਕਰਦੇ ਨੇ। ਆਪਾਂ ਕਿਸੇ ਨੂੰ ਵੀ ਜਦੋਂ ਕਿਸੇ ਦੇ ਨਾਲ ਜਿੰਨਾ ਜ਼ਿਆਦਾ ਪਿਆਰ ਹੁੰਦਾ, ਉਹਨੂੰ ਮਿਲਣ ਦੇ ਜਿਹੜੇ ਹਾਵ ਭਾਵ ਹਨ ਉਹ ਓਨੇ ਜ਼ਿਆਦਾ ਗਹਿਰੇ ਹੁੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ, ਹੇ ਸਤਸੰਗਣ ਭੈਣ ਤੇ ਸਹੇਲਿਓ ਆਓ, ਕਹਿੰਦੇ ਪਿਆਰ ਦੇ ਨਾਲ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਸੰਗਤ ਵਿੱਚ ਬਹਿਣਾ ਕਰੀਏ। ਸੰਗਤ ਵਿੱਚ ਹੁਣ ਗੁਰੂ ਸਾਹਿਬ ਜੀ ਨੇ ਇੱਥੇ ਸੰਗਤ ਵਿੱਚ ਬੈਠਣ ਦੀ ਸਾਨੂੰ ਸੋਝੀ ਵੀ ਦਿੱਤੀ ਹੈ। ਐ ਮਨੁੱਖ, ਜਦੋਂ ਤੂੰ ਗੁਰੂ ਕੋਲ ਆ ਜਾਂਦਾ, ਗੁਰੂ ਕੋਲ ਆ ਕੇ ਕੋਈ ਤੇਰਾ ਵੈਰੀ ਨਹੀਂ ਰਹਿ ਜਾਂਦਾ, ਕੋਈ ਤੇਰਾ ਬੇਗਾਨਾ ਨਹੀਂ ਰਹਿ ਜਾਂਦਾ। ਗੁਰੂ ਕੀ ਸੰਗਤ ਵਿੱਚ ਆ ਕੇ ਸਾਰੇ ਤੇਰੇ ਬਣ ਜਾਂਦੇ ਹਨ। ਕਿਉਂਕਿ ਪਾਤਸ਼ਾਹ ਜੀ ਸਾਨੂੰ ਸੰਗਤ ਵਿੱਚ ਬਹਿਣ ਦਾ ਚੱਜ ਵੀ ਸਿਖਾਉਂਦੇ ਨੇ। ਕਈ ਵਾਰੀ ਆਪਾਂ ਗੁਰੂ ਕੀ ਸੰਗਤ ਵਿੱਚ ਆਉਂਦੇ ਹਾਂ ਤੇ ਸੰਗਤ ਵਿੱਚ ਆ ਕੇ ਕਿਸੇ ਦੇ ਨਾਲ ਕਈ ਵਾਰੀ ਸਾਡੀ ਨਹੀਂ ਬਣਦੀ ਹੁੰਦੀ, ਤੇ ਆਪਾਂ ਗੁਰੂ ਕੋਲ ਆ ਕੇ ਵੀ ਉਹ ਜਿਹੜਾ ਮਨ ਵਿੱਚ ਈਰਖਾ ਤੇ ਸਾੜਾ ਰੱਖੀ ਜਾਂਦੇ ਰਹਿੰਦੇ ਹਾਂ, ਗੁਰਮੁਖੋ ਉਹਦੇ ਨਾਲ ਕੋਈ ਸਾਨੂੰ ਲਾਭ ਪ੍ਰਾਪਤ ਨਹੀਂ ਹੁੰਦਾ।
ਤਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਸੰਗਤ ਵਿੱਚ ਪਹਿਲਾਂ ਬਹਿਣ ਦਾ ਸਾਨੂੰ ਚੱਜ ਵੀ ਸਿਖਾਇਆ। ਕਹਿੰਦੇ ਭਾਈ ਸੰਗਤ ਵਿੱਚ ਬੈਠਣਾ ਕਿਵੇਂ? ਪਿਆਰ ਦੇ ਨਾਲ। ਆਵਹੁ ਭੈਣੇ ਗਲ ਮਿਲਹਿ ਅੰਕ ਸਹੇਲੜੀਆਹ। ਕਹਿੰਦੇ ਪਿਆਰ ਦੇ ਨਾਲ ਗੁਰੂ ਕੀ ਸੰਗਤ ਵਿੱਚ ਬਹਿਣਾ ਕਰੀਏ। ਜੇਕਰ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਉ ਬਨ ਆਈ, ਇਹ ਭਾਵਨਾ ਲੈ ਕੇ ਗੁਰੂ ਕੀ ਸੰਗਤ ਵਿੱਚ ਆਪਾਂ ਬੈਠਾਂਗੇ ਨਾ, ਤੇ ਮਨ ਸਾਡਾ ਫੇਰ ਹੀ ਟਿਕਾ ਦੇ ਵਿੱਚ ਆਉਣਾ। ਹੁਣ ਮਨ ਦੇ ਵਿੱਚ ਇਹ ਭਾਵਨਾ ਹੀ ਨਹੀਂ ਵਸੀ ਹੋਈ ਤੇ ਫੇਰ ਮਨ ਦੇ ਵਿੱਚ ਕਾਹਦੀ ਸ਼ਾਂਤੀ ਆਉਣੀ, ਕਾਹਦਾ ਟਿਕਾ ਆਵੇਗਾ? ਗੁਰੂ ਸਾਹਿਬ ਜੀ ਕਹਿੰਦੇ ਭਾਈ ਸੰਗਤ ਵਿੱਚ ਬੈਠਣਾ ਤੇ ਪਿਆਰ ਦੇ ਨਾਲ। ਅੱਗੇ ਹਜ਼ੂਰ ਕਹਿੰਦੇ, ਮਿਲ ਕੈ ਕਰਹਿ ਕਹਾਣੀਆਂ ਸਮਰੱਥ ਕੰਤ ਕੀਆਂ। ਕਹਿੰਦੇ ਜਿਹੜਾ ਸਮਰੱਥ ਕੰਤ ਪਰਮੇਸ਼ਰ ਅਕਾਲ ਪੁਰਖ ਹੈ, ਆਓ ਆਪਾਂ ਕਹਿੰਦੇ ਸਾਰੇ ਜਣੇ ਰਲ ਮਿਲ ਕੇ ਸਤ ਸੰਗਤ ਵਿੱਚ ਪਿਆਰ ਦੇ ਨਾਲ ਬਹਿਣਾ ਕਰੀਏ। ਤੇ ਸੰਗਤ ਵਿੱਚ ਬੈਠ ਕੇ ਕਰਨਾ ਕੀ ਹੈ? ਕਹਿੰਦੇ ਮਿਲ ਕੇ ਕਰਹਿ ਕਹਾਣੀਆਂ, ਸਾਰੇ ਜਾਣੇ ਰਲ ਮਿਲ ਕੇ ਕੀ ਕਰੀਏ? ਅਕਾਲ ਪੁਰਖ ਪਰਮੇਸ਼ਰ ਦੀਆਂ ਉਹਦੀਆਂ ਕਥਾ ਕਹਾਣੀਆਂ ਵਾਰਤਾਂ ਆਖਣੀਆਂ ਕਰੀਏ, ਉਹਦੇ ਗੁਣ ਗਾਉਣਾ ਕਰੀਏ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ। ਤੇ ਪਾਤਸ਼ਾਹ ਜੀ ਜਦੋਂ ਫਿਰ ਸੰਗਤ ਵਿੱਚ ਬਹਿ ਕੇ ਪਿਆਰ ਦੇ ਨਾਲ ਅਕਾਲ ਪੁਰਖ ਦੇ ਗੁਣ ਗਾਵਾਂਗੇ, ਉਹਦੀ ਬੰਦਗੀ ਕਰਾਂਗੇ, ਸੰਗਤ ਕਰਾਂਗੇ, ਕੀ ਲਾਭ ਮਿਲੇਗਾ? ਕਹਿੰਦੇ ਐ ਮਨੁੱਖ, ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਗੁਣ ਜਿਹੜੇ ਹਨ ਉਹ ਗੁਣ ਤੇਰੇ ਅੰਦਰ ਆ ਜਾਣਗੇ। ਤੇ ਔਗਣ ਸਭ ਅਸਾਹ, ਜਦੋਂ ਕਹਿੰਦੇ ਪਰਮੇਸ਼ਰ ਦੇ ਨਾਲੋਂ ਟੁੱਟ ਜਾਵੇਂਗਾ ਤੇ ਸਾਰੇ ਜਿੰਨੇ ਵੀ ਔਗਣ ਹਨ ਸਾਰੇ ਔਗਣ ਤੇਰੀ ਜ਼ਿੰਦਗੀ ਦੇ ਵਿੱਚ ਆ ਕੇ ਵਸ ਜਾਣਗੇ। ਗੁਰੂ ਸਾਹਿਬ ਜੀ ਨੇ ਇੱਕ ਰਸਤਾ ਦਿੱਤਾ, ਕਹਿੰਦੇ ਐ ਮਨੁੱਖ, ਪਰਮਾਤਮਾ ਦੇ ਵਿੱਚ ਅਭੇਦ ਹੋਣਾ ਚਾਹੁੰਦਾ, ਉਹਦੇ ਨਾਲ ਮਿਲਣਾ ਚਾਹੁੰਦਾ, ਇੱਕੋ ਇੱਕ ਰਸਤਾ ਉਹ ਹੈ ਕਿ ਜੋ ਪਰਮੇਸ਼ਰ ਦੇ ਗੁਣ ਹਨ ਉਹਦੇ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲੈ ਤੇ ਅਕਾਲ ਪੁਰਖ ਮਾਲਕ ਦੇ ਵਰਗਾ ਹੋ ਜਾ, ਜਿੱਦਾਂ ਦਾ ਉਹ ਹੈ ਉੱਦਾਂ ਦਾ ਤੂੰ ਬਣ ਜਾ। ਉਹ ਪਰਮੇਸ਼ਰ ਨਿਰਭਉ ਹੈ, ਤੂੰ ਵੀ ਨਿਰਭਉ ਬਣ ਜਾ। ਉਹ ਨਿਰਵੈਰ ਹੈ, ਤੂੰ ਵੀ ਨਿਰਵੈਰ ਬਣ ਜਾ। ਤਾਂ ਇਸ ਤਰੀਕੇ ਦੇ ਨਾਲ ਪਾਤਸ਼ਾਹ ਜੀ ਫਿਰ ਅੱਗੇ ਕਹਿੰਦੇ, ਕਰ ਤਾਂ ਸਭ ਕੋ ਤੇਰੇ ਜੋਰ। ਹੇ ਕਰਤੇ ਪੁਰਖ ਵਾਹਿਗੁਰੂ ਜੀਓ, ਹਰੇਕ ਜੀਵ ਤੇਰੇ ਜ਼ੋਰ ਭਾਵ ਕਿ ਤੇਰੇ ਹੁਕਮ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਚੱਲ ਰਿਹਾ ਹੈ। ਏਕ ਸ਼ਬਦ ਵਿਚਾਰੀਐ, ਜਾਂ ਤੂੰ ਤਾਂ ਕਿਆ ਹੋਰ। ਹੁਣ ਕਈ ਵਾਰੀ ਰਜ਼ਾ ਨੂੰ ਲੈ ਕੇ, ਹੁਕਮ ਨੂੰ ਲੈ ਕੇ ਮਨੁੱਖ ਇੱਥੇ ਭੁਲੇਖਾ ਨਾ ਖਾ ਜਾਵੇ। ਇਨਸਾਨ ਕੋਈ ਰੱਜ ਕੇ ਪਾਪ ਕਰੇ, ਰੱਜ ਕੇ ਗੁਨਾਹ ਕਰੇ, ਉਹ ਕਹੇ ਕਿ ਮੈਂ ਤਾਂ ਮਾਲਕ ਦੇ ਹੁਕਮ ਦੇ ਵਿੱਚ ਕਰ ਰਿਹਾ, ਉਹਦੀ ਰਜ਼ਾ, ਉਹਦਾ ਭਾਣਾ ਹੈ। ਗੁਰਮੁਖੋ, ਪਰਮਾਤਮਾ ਨੇ ਜਿਹੜੇ ਮਨੁੱਖ ਦੇ ਲੇਖ ਲਿਖੇ ਨੇ ਨਾ, ਤੇ ਇਨਸਾਨ ਹਰ ਰੋਜ਼ ਕਰਮ ਕਰ ਕਰਕੇ ਕਰਮਾਂ ਦੇ ਲੇਖ ਆਪਣੇ ਲਿਖੀ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਜੇਕਰ ਤੂੰ ਪਰਮਾਤਮਾ ਦੀ ਰਜ਼ਾ, ਉਹਦੇ ਹੁਕਮ, ਉਹਦੇ ਭਾਣੇ ਦਾ ਗਲਤ ਅਰਥ ਕੱਢ ਕਰਕੇ ਅਪਰਾਧ ਦੀ ਦੁਨੀਆ ਦੇ ਵਿੱਚ, ਗੁਨਾਹਾਂ ਦੀ ਦੁਨੀਆ ਦੇ ਵਿੱਚ ਤੁਰਿਆ ਫਿਰਦਾ, ਯਾਦ ਰੱਖੀਂ ਕਿ ਤੇਰੇ ਕੀਤੇ ਹੋਏ ਜਿਹੜੇ ਕਰਮ ਨੇ, ਫਿਰ ਇਹਨਾਂ ਦਾ ਲੇਖਾ ਵੀ ਤੈਨੂੰ ਪਰਮੇਸ਼ਰ ਨੂੰ ਦੇਣਾ ਪੈਣਾ ਹੈ। ਕਿਤੇ ਇਹ ਨਾ ਸਮਝੀਂ ਕਿ ਮੈਂ, ਕਿਉਂਕਿ ਇਹ ਮਨੁੱਖ ਦਾ ਸੁਭਾਅ ਹੈ ਕਿ ਮਾੜੇ ਕੰਮ ਨੂੰ ਜਦੋਂ ਕਰਨਾ ਹੋਵੇ ਨਾ, ਗਲਤ ਕੰਮ ਨੂੰ ਇਹਨੇ ਕਰਨਾ ਹੋਵੇ ਤੇ ਬੜੀ ਜਲਦੀ ਇਹ ਤਿਆਰ ਹੋ ਜਾਂਦਾ ਹੈ। ਤੇ ਫਿਰ ਉਹ ਤੋਂ ਬਚਣ ਵਾਸਤੇ ਕਿ ਉਹਦਾ ਕੋਈ ਫਲ ਮਾੜਾ ਨਾ ਮਿਲੇ, ਫਿਰ ਧਰਮ ਦੀ ਦੁਨੀਆ ਦੇ ਵਿੱਚ ਪੱਲਾ ਫੜਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਚੱਜ ਦਾ ਕੰਮ ਕਰਨਾ ਹੋਵੇ ਉਦੋਂ ਇਨਸਾਨ ਨਹੀਂ ਕਹਿੰਦਾ ਕਿ ਮੈਂ ਤਾਂ ਮਾਲਕ ਦੀ ਰਜ਼ਾ ਦੇ ਵਿੱਚ ਕਰ ਰਿਹਾ। ਹੁਣ ਇਹਦਾ ਮਨ ਆਪਣਾ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਤੇ ਮਨ ਆਪਣਾ ਨਹੀਂ ਕਰਦਾ ਅੰਮ੍ਰਿਤ ਛਕਣ ਨੂੰ, ਗੁਰੂ ਵਾਲਾ ਬਣਨ ਨੂੰ। ਕਹਿ ਦਿੰਦਾ ਜਦੋਂ ਪਰਮੇਸ਼ਰ ਦਾ ਹੁਕਮ ਹੋਵੇਗਾ। ਤੇ ਜਦੋਂ ਮੰਨ ਲਈਏ ਕੋਈ ਕਿਤੇ ਨਸ਼ਾ ਕਰਨਾ ਹੋਵੇ ਜਾਂ ਕੋਈ ਭੈੜੀ ਸੰਗਤ ਕਰਨੀ ਹੋਵੇ, ਬੰਦਾ ਭੱਜ ਕੇ ਉੱਠ ਖੜੋਂਦਾ ਕਿ ਚੱਲ ਛੇਤੀ ਚੱਲ, ਕਿਤੇ ਲੇਟ ਨਾ ਹੋ ਜਾਈਏ। ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਚੱਜ ਦਾ ਕੰਮ ਕਰਨਾ ਹੋਵੇ ਇਨਸਾਨ ਫਿਰ ਬੜਾ ਪੱਲੇ ਝਾੜਦਾ ਤੇ ਬੁਰੇ ਕੰਮ ਕਰਨੇ ਉਹਨੂੰ ਇੱਕਦਮ ਉੱਠ ਕੇ ਖੜ੍ਹ ਜਾਂਦਾ ਕਿ ਚੱਲ ਛੇਤੀ ਕਰ।
ਗੁਰੂ ਸਾਹਿਬ ਜੀ ਇੱਥੇ ਸਮਝਾਉਂਦੇ ਹਨ ਕਿ ਪਰਮਾਤਮਾ ਦੇ ਹੁਕਮ ਦੀ, ਪਰਮੇਸ਼ਰ ਦੀ ਰਜ਼ਾ ਦੀ ਜਿਹੜੀ ਸਮਝ ਉਹ ਕਦੋਂ ਪੈਂਦੀ ਹੈ? ਕਹਿੰਦੇ ਏਕ ਸ਼ਬਦ ਵਿਚਾਰੀਐ, ਜਦੋਂ ਉਹਦੇ ਸ਼ਬਦ ਨੂੰ ਵਿਚਾਰਿਆ ਜਾਂਦਾ ਹੈ, ਜਦੋਂ ਮਾਲਕ ਦੀ, ਸਤਿਗੁਰੂ ਜੀ ਦੀ ਬਾਣੀ ਦੀ ਵਿਚਾਰ ਹੁੰਦੀ ਹੈ ਵਿੱਚ, ਉਦੋਂ ਫਿਰ ਕਹਿੰਦੇ ਇਹ ਸਮਝ ਪੈਂਦੀ ਕਿ ਜਾਂ ਤੂੰ ਤਾਂ ਕਿਆ ਹੋਰ, ਕਿ ਮਾਲਕ ਜਦੋਂ ਤੂੰ ਸਾਡੇ ਸਿਰ ਤੇ ਰਾਖਾ ਹੈ ਤੇ ਹੋਰ ਦੁਨੀਆ ਤੋਂ ਅਸੀਂ ਕੀ ਲੈਣਾ ਹੈ। ਰਹਾਉ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿਨੀ ਗੁਣੀ। ਫਿਰ ਪਾਤਸ਼ਾਹ ਜੀ ਅੱਗੇ ਕਹਿੰਦੇ ਕਿ ਹੇ ਸਤਸੰਗੀ ਪਿਆਰ ਵਾਲਿਓ, ਕਹਿੰਦੇ ਜਾ ਕੇ ਬੇਸ਼ੱਕ ਜਿਹੜੇ ਸੁਹਾਗਣ ਭਾਵ ਅਕਾਲ ਪੁਰਖ ਦੇ ਨਾਲ ਜੁੜ ਗਏ ਹਨ, ਜਿਨ੍ਹਾਂ ਨੇ ਗੁਰੂ ਦੇ ਵਿੱਚ ਅਭੇਦ ਹੋਣਾ ਕੀਤਾ, ਉਹਨਾਂ ਨੂੰ ਪੁੱਛ ਲਓ, ਕਹਿੰਦੇ ਜਾ ਕੇ ਕਿ ਤੁਸੀਂ ਕਿੰਨਾ ਗੁਣਾਂ ਦੇ ਕਰਕੇ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਮਿਲਾਪ ਕੀਤਾ, ਕਿਵੇਂ ਪਰਮਾਤਮਾ ਦਾ ਸੰਗ ਮਾਣਿਆ। ਤਾਂ ਗੁਰੂ ਸਾਹਿਬ ਜੀ ਅੱਗੇ ਫਿਰ ਗੁਣ ਦੱਸਦੇ, ਕਹਿੰਦੇ ਸਹਿਜ ਸੰਤੋਖ ਸੀਗਾਰੀਆ ਮਿੱਠਾ ਬੋਲਣੀ। ਤਾਂ ਕਹਿੰਦੇ ਫਿਰ ਉਹਨਾਂ ਦੀ ਸੰਗਤ ਕਰਕੇ ਇਹ ਸਮਝ ਆ ਗਈ ਕਿ ਆਪਣੀ ਜਿੰਦ ਆਤਮਾ ਨੂੰ ਸਹਿਜ ਤੇ ਸੰਤੋਖ ਦਾ ਸ਼ਿੰਗਾਰ ਕਰਾ ਲੈ, ਭਾਵ ਕਿ ਸਹਿਜ ਤੇ ਸੰਤੋਖ ਤੇਰੀ ਜ਼ਿੰਦਗੀ ਵਿੱਚ ਵਸ ਜਾਣ, ਇਹ ਗੁਣ ਹਨ ਪਰਮੇਸ਼ਰ ਦੇ। ਮਿੱਠਾ ਬੋਲਣੀ ਤੇ ਮਿੱਠਾ ਬੋਲਣਾ ਇਹ ਵੀ ਪਰਮਾਤਮਾ ਦਾ ਸੁਭਾਅ ਹੈ, ਕਿਉਂਕਿ ਜਿਵੇਂ ਪਾਤਸ਼ਾਹ ਜੀ ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਕਹਿੰਦੇ ਮਿੱਠੇ ਬੋਲ ਬੋਲਿਆ ਕਰ, ਭਾਵ ਕਿ ਬੋਲ ਕੁਬੋਲ ਨਾ ਕਰਿਆ ਕਰ, ਸਬਰ ਸੰਤੋਖ ਸਹਿਜ ਆਪਣੇ ਜੀਵਨ ਦੇ ਵਿੱਚ ਵਸਾਉਣਾ ਕਰ। ਪੈਰ ਰਿਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਕਹਿੰਦੇ ਉਹ ਜਿਹੜਾ ਰਿਸਾਲੂ ਆਨੰਦ ਦਾ ਦਾਤਾ, ਸੁੱਖਾਂ ਦਾ ਦਾਤਾ ਹੈ, ਇਸ ਤਰੀਕੇ ਦੇ ਨਾਲ ਫਿਰ ਕਹਿੰਦੇ ਉਹਦੀ ਪ੍ਰਾਪਤੀ ਹੁੰਦੀ ਹੈ। ਤੇ ਜਾ ਗੁਰ ਕਾ ਸ਼ਬਦ ਸੁਣੀ, ਕਹਿੰਦੇ ਜਦੋਂ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਉਪਦੇਸ਼ ਨੂੰ ਗਹੁ ਦੇ ਨਾਲ, ਧਿਆਨ ਦੇ ਨਾਲ ਸੁਣਿਆ ਜਾਂਦਾ ਹੈ, ਤਾਂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਗੁਣ ਹਨ ਭਾਈ ਫੇਰ ਹੀ ਜ਼ਿੰਦਗੀ ਦੇ ਵਿੱਚ ਵਸਦੇ ਨੇ। ਕੇਤੀਆਂ ਤੇਰੀਆਂ ਕੁਦਰਤੀ ਕੇਵਡ ਤੇਰੀ ਦਾਤ। ਫਿਰ ਅੱਗੇ ਪਾਤਸ਼ਾਹ ਜੀ ਅਕਾਲ ਪੁਰਖ ਦੀ ਸਿਫਤ ਕਰਦਿਆਂ ਹੋਇਆਂ ਕਹਿੰਦੇ ਹਨ ਕਿ ਹੇ ਅਕਾਲ ਪੁਰਖ, ਤੇਰੀਆਂ ਬੇਅੰਤ ਤਾਕਤਾਂ ਨੇ, ਬੇਅੰਤ ਤੇਰੀਆਂ ਬਖਸ਼ਿਸ਼ਾਂ ਹਨ, ਬੇਅੰਤ ਤੇਰੀਆਂ ਦਾਤਾਂ ਨੇ। ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ। ਕਹਿੰਦੇ ਬੇਅੰਤ ਜੀਵ ਜੰਤ ਨੇ ਜਿਹੜੇ ਮਾਲਕ ਜੀ ਦਿਨ ਰਾਤ ਤੇਰੀ ਸਿਫਤ ਕਰ ਰਹੇ ਹਨ। ਹਵਾ ਉਹ ਆਪਣੀ ਬੋਲੀ ਵਿੱਚ ਕਰ ਰਹੀ ਹੈ, ਪਸ਼ੂ ਪੰਛੀ ਪੇੜ ਪੌਦੇ ਬਨਸਪਤੀ ਉਹ ਆਪਣੀ ਉਹਨਾਂ ਦੀ ਬੋਲੀ ਹੈ, ਮਨੁੱਖ ਆਪਣੀ ਬੋਲੀ ਦੇ ਦੁਆਰਾ ਤੁਹਾਡੀ ਸਿਫਤ ਕਰਦਾ ਹੈ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਕਹਿੰਦੇ ਐ ਪਰਮੇਸ਼ਰ, ਬੇਅੰਤ ਤੇਰੇ ਰੂਪ ਹਨ ਤੇ ਤੇਰੇ ਜੀਵ ਜਿੰਨੇ ਵੀ ਪੈਦਾ ਕੀਤੇ ਨੇ ਉਹ ਵੀ ਬੇਅੰਤ ਜੀਵ ਹਨ। ਉਹਨਾਂ ਦੇ ਵਿੱਚੋਂ ਕੋਈ ਚੰਗੇ ਕਰਮਾਂ ਵਾਲੇ ਹਨ, ਕੋਈ ਮੰਦੇ ਕਰਮਾਂ ਵਾਲੇ ਹਨ। ਸੱਚ ਮਿਲੈ ਸੱਚ ਊਪਜੈ, ਸੱਚ ਮਹਿ ਸਾਚ ਸਮਾਹੇ। ਪਾਤਸ਼ਾਹ ਜੀ ਕਹਿੰਦੇ ਜਦੋਂ ਫਿਰ ਮਨੁੱਖ ਸੰਗਤ ਵਿੱਚ ਆ ਜਾਂਦਾ ਹੈ, ਸੰਗਤ ਵਿੱਚ ਆ ਕੇ ਸਿਮਰਨ ਦੇ ਵਿੱਚ ਲੀਨ ਹੋ ਜਾਂਦਾ ਹੈ, ਅਕਾਲ ਪੁਰਖ ਦਾ ਭਜਨ ਕਰਦਾ, ਬੰਦਗੀ ਕਰਦਾ, ਫਿਰ ਕਹਿੰਦੇ ਉਹਨੂੰ ਪਰਮੇਸ਼ਰ ਦੇ ਤਾਈਂ ਉਹਦੀ ਸਾਂਝ ਬਣਦੀ ਹੈ। ਵਾਹਿਗੁਰੂ ਜੀ ਉਹਦੇ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦੇ ਹਨ। ਸੁਰਤ ਹੋਵੈ ਪਤ ਊਗਵੈ, ਗੁਰ ਬਚਨੀ ਭਉ ਖਾਏ। ਫਿਰ ਕਹਿੰਦੇ ਉਹਦੀ ਸੁਰਤ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦੀ ਹੈ ਤੇ ਗੁਰੂ ਦੇ ਬਚਨਾਂ ਤੇ ਚੱਲ ਕਰਕੇ ਉਹ ਆਪਣੇ ਅੰਦਰੋਂ ਸੰਸਾਰਿਕ ਡਰ ਆਦਿਕ ਮੁਕਾ ਲੈਂਦਾ, ਖਤਮ ਕਰ ਲੈਂਦਾ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ, ਨਾਨਕ ਸੱਚਾ ਪਾਤਸ਼ਾਹੋ ਆਪੇ ਲਏ ਮਿਲਾਏ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਐ ਮਨੁੱਖ, ਜਦੋਂ ਫਿਰ ਤੂੰ ਆਪਣੇ ਅੰਦਰ ਗੁਰੂ ਕੀ ਸੰਗਤ ਵਿੱਚ ਬੈਠ ਕੇ ਗੁਣ ਧਾਰਨ ਕਰ ਲਵੇਂਗਾ, ਆਪਣੀ ਜ਼ਿੰਦਗੀ ਦੇ ਵਿੱਚ ਗੁਣ ਵਸਾ ਲਵੇਂਗਾ, ਤਾਂ ਕਹਿੰਦੇ ਉਹ ਸੱਚਾ ਅਕਾਲ ਪੁਰਖ ਜਿਹੜਾ ਦੀਨ ਦੁਨੀਆ ਦਾ ਮਾਲਕ ਹੈ, ਉਹ ਫਿਰ ਆਪ ਹੀ ਤੈਨੂੰ ਆਪਣੇ ਨਾਲ ਮਿਲਾ ਲਵੇਗਾ। ਸੋ ਗੁਰੂ ਪਾਤਸ਼ਾਹ ਜੀ ਨੇ ਇਸ ਮੁਬਾਰਕ ਸ਼ਬਦ ਦੇ ਅੰਦਰ ਵਾਹਿਗੁਰੂ ਮਾਲਕ ਦੇ ਮਿਲਾਪ ਦੀ ਗੱਲ ਕੀਤੀ ਹੈ, ਸਤ ਸੰਗਤ ਦੀ ਗੱਲ ਕੀਤੀ। ਸੰਗਤ ਵਿੱਚ ਬਹਿਣਾ ਕਿਵੇਂ, ਉਹ ਚੱਜ ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ। ਤੇ ਸੰਗਤ ਵਿੱਚ ਬੈਠ ਕੇ ਕਰਨਾ ਕੀ ਹੈ? ਗੁਰੂ ਕੀ ਬਾਣੀ ਪੜ੍ਹਨੀ ਹੈ, ਬਾਣੀ ਦੇ ਅੰਦਰ ਜੋ ਗੁਣ ਹਨ ਉਹ ਗੁਣ ਆਪਣੇ ਜੀਵਨ ਦੇ ਵਿੱਚ ਲਾਗੂ ਕਰਨੇ ਨੇ। ਸਹਿਜ ਸੰਤੋਖ ਆਪਣੀ ਜਿੰਦ ਆਤਮਾ ਦਾ ਸ਼ਿੰਗਾਰ ਬਣਾਉਣਾ ਹੈ। ਮਿੱਠ ਬੋਲੜਾ ਸੁਭਾਅ ਗੁਰੂ ਦਾ, ਅਕਾਲ ਪੁਰਖ ਦਾ, ਉਹ ਵੀ ਆਪਣਾ ਬਣਾਉਣਾ।